ਮਿਰਚ ਆ ਗਿਆ ਵੀਰੇ। ਠੀਕ ਆ। ਲਓ ਜੀ, ਬੜੇ ਪਨੇ ਦਾ।
ਇਹ ਵੀ ਆਊਗਾ ਵੱਡੇ ਪਨੇ ਦਾ
ਲਓ ਜੀ,
ਇਹ ਛੋਟੇ ਪਨੇ ਦਾ ਆਉਣਾ ਹੈ।
ਆਹ ਛੋਟੇ ਪਨੇ ਦਾ ਆ ਗਿਆ।
ਤੇ ਹੈਂਡ ਵਰਕ ਪਾਣਾ ਹੈ ਸਿਮਰ ਚ।
ਇਹ ਹੈਂਡ ਵਰਕ। ਕੀ ਪ੍ਰਾਈਸ ਰਹਿ ਜਾਂਦਾ ਵੀਰੇ ਇਹਨਾਂ ਦਾ?
ਇਹ
ਬਾਈ ਦਿਖਾ ਰਿਹਾ ਆਪਾਂ ਨੂੰ।
देखो सर, नाइस फैब्रिक है, ये बॉर्डर वाला है सर।
ਠੀਕ ਆ ਜੀ,
इसमें आप वो लहंगा बना सकते हो, फ्रॉक बना सकते हो, साइड पीस जो मर्जी वो आप ये चीज़ बना सकते हो।
ਠੀਕ ਹੈ। ਲਓ ਵੀ।
अदरवाइज इसमें सर आपके पास ऑप्शन भी है, बट अगर ये चीज़ नहीं बनाना सोच रहे हो, अपने अकॉर्डिंग कोई कलर्स लगाना चाहते हो तो वाइट में हमारे पास ऑप्शन होता है।
ਹੂੰ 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 ਓਕੇ ਓਕੇ, ਵਾਈਟ ਦੇ ਵਿੱਚ ਵੀ ਤੁਹਾਨੂੰ ਮਿਲ ਜੂ।
हाँ जी, जिस तरह के सर ये आप, मैं दिखाता हूँ आपको, ये वाली चीज़ है, इसमें आप अपने अकॉर्डिंग डाई करा सकते हो कोई भी कलर्स।
ਲਓ ਵੀ, ਤੇ ਵਾਈਟ। ਠੀਕ ਆ ਜੀ। ਇਹ ਕੱਪੜਾ ਕਿਹੜਾ ਰਹਿ ਜਾਂਦਾ ਵੀਰੇ?
हाँ जी सर, ली हुई है, कराची बॉर्डर ही है, पोजिशन प्रिंट पर आता है।
ਹਾਂਜੀ, ਕਰਾਚੀ ਬੋਡੀ। Okay okay.
हाँ जी सर,
ਲਓ ਵੀ,
लो जी।
ਤੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਜਿਹੜੇ ਸੂਟ ਸ਼ਹਿਰ ਫਗਵਾੜੇ ਚੋਂ ਮਿਲ ਜਾਣਗੇ। ਆਹ ਦੇਖੋ ਸਾਰੇ ਐਵੇਂ ਦੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ,
ਇਹ ਵੀ ਇਹ ਬਰਬਰੀ ਕੱਪੜਾ ਹੈਗਾ ਜੀ, ਬਰਬਰੀ ਕੱਪੜਾ ਆ, ਇਹਦੇ ਨਾਲ ਚਨੌਨ ਦਾ ਦੁਪੱਟਾ ਹੈ ਜੀ,
ਠੀਕ ਆ ਜੀ, ਠੀਕ ਆ ਜੀ। ਲਓ ਵੀ, ਚਨੌਨ ਦਾ ਦੁਪੱਟਾ ਆ ਗਿਆ ਨਾਲ।
ਚਨੌਨ ਦਾ ਦੁਪੱਟਾ।
ਤੇ ਆਹ ਦੇਖੋ, ਐਵੇਂ ਦੀ ਲੁੱਕ ਬਣੂਗੀ। ਤੇ ਕੀ ਰੇਟ ਰਹਿ ਜਾਂਦਾ ਬਾਈ ਇਹਨਾਂ ਦਾ? ਲਓ ਵੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਫਗਵਾੜੇ ਤੇ ਤੁਹਾਨੂੰ ਦਿਖਾਉਣੇ ਆ ਫਗਵਾੜੇ ਦੀ ਆਪਾਂ ਕੱਪੜੇ ਦੀ ਸੇਲ। ਮਗਰ ਸਾਰੀ ਇਹ ਮਾਰਕੀਟ ਆ ਚੱਲਦਾ ਤੇ ਤੁਹਾਨੂੰ ਸਾਰੀ ਆਪਾਂ ਇਹ ਸੇਲ ਦਿਖਾਵਾਂਗੇ, ਕਿਹੜਾ ਕਿਹੜਾ ਕੱਪੜਾ ਹੁੰਦਾ ਮਾਰਕੀਟ ਵਿੱਚ, ਸਾਰਾ ਤੁਹਾਨੂੰ ਇਹ ਸੇਲ ਦਾ ਦਿਖਾਵਾਂਗੇ। ਚੱਲਦੇ ਹਾਂ ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਵੀ, ਸਿਨੇਮਾ ਰੋਡ ਫਗਵਾੜੇ ਦੀ ਤੁਹਾਨੂੰ ਸਾਰੀ ਆਪਾਂ ਮਾਰਕੀਟ ਦਿਖਾਵਾਂਗੇ ਵੀ ਕੀ ਕੀ ਇਹ ਮਾਰਕੀਟ 'ਚ ਕੱਪੜਾ ਦਾ। ਜਿਵੇਂ ਆ ਸਾਹਮਣੇ ਸੇਲ ਪਈ ਆ, ਢਾਈ ਢਾਈ ਸੌ ਰੁਪਏ ਦੇ ਤੁਹਾਨੂੰ ਪਰਸ ਮਿਲ ਜਾਣਗੇ, ਹਨਾ। ਤੇ ਬਾਕੀ ਅੱਗੇ ਤੁਹਾਨੂੰ ਆਹ ਬੂਟ ਮਿਲ ਜਾਣਗੇ। ਲਓ ਵੀ, ਜਿਵੇਂ ਆਹ ਬੂਟ ਪਏ ਨੇ, ਕੀ ਰੇਟ ਨੇ ਬਾਬਾ ਜੀ? ਸਾਢੇ ਤਿੰਨ ਸੌ। ਲਓ ਜੀ, ਸਾਢੇ ਤਿੰਨ ਤਿੰਨ ਸੌ ਤੇ ਐਵੇਂ ਦੇ ਤੁਹਾਨੂੰ ਬੂਟ ਮਿਲ ਜਾਣਗੇ ਸਾਰੇ। ਤੇ ਬਾਕੀ ਪੰਜਾਬੀ ਜੁੱਤੀ ਦੀ ਕਲੈਕਸ਼ਨ ਦਿਖਾ ਦਿੰਦੇ ਹਾਂ ਤੁਹਾਨੂੰ। ਲਓ ਜੀ, ਆਹ ਆ ਗਈ ਪੰਜਾਬੀ ਜੁੱਤੀ ਦੀ ਕਲੈਕਸ਼ਨ ਤੇ ਚਾਰ ਸੌ ਨੜਿਨਵੇਂ ਰੁਪਏ ਸੇਲ। ਲਓ ਜੀ, ਤੇ ਅੱਗੇ ਦੇਖੋ ਜਿਵੇਂ ਆਹ। ਲਓ ਜੀ, ਤੇ ਅੱਗੇ ਵੀ ਬੂਟਾਂ ਦੀ ਕਲੈਕਸ਼ਨ ਬਹੁਤ ਮਿਲ ਜੂ ਤੁਹਾਨੂੰ। ਲਓ ਵੀ, ਕੀ ਰੇਟ ਆ ਵੀਰੇ?
ਇਹ ਸਾਢੇ ਤਿੰਨ ਸੌ ਰੁਪਏ, ਢਾਈ ਸੌ।
ਸਾਢੇ ਤਿੰਨ ਸੌ। ਆਹ ਢਾਈ ਸੌ ਜੀ ਤੇ ਆਹ ਸਾਢੇ ਤਿੰਨ ਸੌ। ਲਓ ਵੀ, ਬਾਕੀ ਆਹ ਆ ਗਏ ਅੱਗੇ ਬੂਟ। ਲਓ ਵੀ, ਅੱਗੇ ਤੁਹਾਨੂੰ ਸੂਟ ਮਿਲ ਜਾਣਗੇ, ਜਿਵੇਂ ਆਹ ਸੂਟ ਪਏ ਨੇ, ਹਨਾ। ਤੇ ਐਵੇਂ ਦੇ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ, ਦੇਖ ਸਕਦੇ ਹੋ। ਲਓ ਵੀ, ਕੀ ਰੇਟ ਆ ਬਾਈ ਇਹਨਾਂ ਦਾ?
ਪੱਚੀ ਸੌ ਦਾ ਸੂਟ।
ਪੱਚੀ ਸੌ ਦਾ। ਲਓ ਵੀ, ਪੱਚੀ ਸੌ ਰੁਪਏ ਦਾ ਸੂਟ। ਲਓ ਲਓ ਵੀ, ਬਾਈ ਕੋ ਤੁਹਾਨੂੰ ਆਪਾਂ ਦਿਖਾਉਂਦੇ ਆ ਕਲੈਕਸ਼ਨ। ਇਹ ਸਿਮਰ ਚ ਆ ਗਿਆ ਵੀਰੇ। ਠੀਕ ਆ। ਲਓ ਜੀ, ਬੜੇ ਪਨੇ ਦਾ।
ਇਹ ਵੀ ਆਊਗਾ ਵੱਡੇ ਪਨੇ ਦਾ,
ਲਓ ਜੀ,
ਇਹ ਛੋਟੇ ਪਨੇ ਦਾ ਆਉਣਾ ਹੈ।
ਆਹ ਛੋਟੇ ਪਨੇ ਦਾ ਆ ਗਿਆ।
ਤੇ ਹੈਂਡ ਵਰਕ ਪਾਣਾ ਹੈ ਸਿਮਰ ਚ।
ਇਹ ਹੈਂਡ ਵਰਕ। ਕੀ ਪ੍ਰਾਈਸ ਰਹਿ ਜਾਂਦਾ ਵੀਰੇ ਇਹਨਾਂ ਦਾ?
ਇਹ ਬਣ ਜਾਣਾ ਪੱਚੀ ਸੌ ਤਿੰਨ ਹਜ਼ਾਰ ਤੱਕ ਕੇ ਬਣ
ਪੱਚੀ ਸੌ ਹਜ਼ਾਰ ਹੈ। ਠੀਕ ਹੈ ਜੀ। ਲਓ ਵੀ, ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂਗੀ। ਲਓ ਵੀ, ਆਹ ਕਿਹੜੇ ਆ ਗਏ ਵੀਰੇ?
ਜਾਣੇ। ਜਾਣੇ ਜੋਰਜੱਟ ਆ ਜਾਣੇ, ਪਿਓਰ ਆ ਜਾਣੇ, ਸਾਰੇ ਹੋਣੇ ਇਸ 'ਚ।
ਜੋਰਜੱਟ। ਠੀਕ ਆ, ਠੀਕ ਆ, ਠੀਕ ਆ ਵੀਰੇ। ਲਓ।
ਲਓ ਵੀ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ ਹਨਾ, ਜਿਵੇਂ ਆਹ ਕੰਬਲ ਪਏ ਨੇ। ਲਓ ਵੀ, ਤੇ ਬਾਕੀ ਆਹ ਦੇਖੋ ਸਾਰੇ ਹਨਾ, ਤੇ ਆਹ ਸੂਟ ਆ ਗਏ। ਲੈ ਲਓ ਵੀ ਆਹ ਸੂਟ ਆ ਗਏ ਸਾਰੇ। ਲਓ ਵੀ, ਤੇ ਆਹ ਗਰਮ ਸੂਟ ਆ ਗਏ ਹਨਾ, ਤੇ ਆਹ ਪ੍ਰਿੰਟਡ ਸੂਟ ਆ ਗਏ। ਲਓ ਵੀ ਆਹ ਆ ਗਏ ਢਾਈ ਸੌ ਰੁਪਏ ਦੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਆਹ ਕੀ ਰੇਟ ਨੇ ਬਾਈ? ਇਹ ਵੀ ਢਾਈ ਸੌ ਤੇ ਆਹ ਵੀ ਢਾਈ ਸੌ ਆ। ਲਓ ਵੀ, ਤੇ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂਗੀ ਸ਼ਹਿਰ ਫਗਵਾੜੇ ਦੇ ਵਿੱਚੋਂ ਹਨਾ। ਲਓ ਵੀ ਐਵੇਂ ਦੇ ਸੂਟ ਢਾਈ ਢਾਈ ਸੌ ਰੁਪਏ ਦੇ ਮਿਲ ਜਾਣਗੇ। ਬਾਕੀ ਹੋਰ ਵੀ। ਲਓ ਵੀ ਬਾਈ ਹੁਣੀ ਆਪਾਂ ਨੂੰ ਆਹ ਸਾਲ ਸੂਟਾਂ ਬਾਰੇ ਦੱਸਣਗੇ। ਬਾਈ ਜੀ ਕੀ ਰੇਟ ਹੈ ਇਹਨਾਂ ਦਾ?
ਇਹ ਵੀਰ ਜੀ ਸਾਢੇ ਛੇ ਸੌ ਰੁਪਏ ਦਾ ਜੀ, ਇਹ ਛੇ ਸੌ ਰੁਪਏ ਦਾ ਜੀ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਉਹ ਜਿਹੜੇ ਲੱਗੇ ਉਹ ਢਾਈ ਢਾਈ ਸੌ ਰੁਪਏ ਦੇ ਆ।
ਠੀਕ ਆ ਜੀ,
ਹਾਂਜੀ, ਘੱਟ ਤੋਂ ਘੱਟ ਰੇਟ ਆਪਣੇ ਕੋਲ ਆ ਜੀ।
ਠੀਕ ਆ ਵੀਰੇ।
ਵਧੀਆ ਤੋਂ ਵਧੀਆ ਵੀ ਹੈਗੇ ਆ।
ਹਾਂਜੀ,
ਫਸਟ ਕਲਾਸ ਵੈਰਾਈਟੀ ਮਿਲ ਜੂਗੀ ਆਪਣੇ ਕੋਲ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲਓ।
ਓਕੇ ਓਕੇ ਵੀਰੇ।
ਠੀਕ ਹੈ ਸਰ।
ਲਓ ਜੀ ਅੱਗੇ ਤੁਹਾਨੂੰ ਨੈਚੁਰਲ ਕਰੇਵ ਦੇ ਆਪਾਂ ਸੂਟ ਦਿਖਾਉਂਦੇ ਆ, ਤੇ ਬਾਈ ਉਹਨਾਂ ਕੋਲ ਪਹੁੰਚੇ ਦੀ ਆਪਾਂ। ਲਓ ਵੀ ਆਹ ਦੇਖੋ ਸਾਰੇ, ਐਵੇਂ ਦੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ,
ਇਹ ਵੀ ਇਹ ਬਰਬਰੀ ਕੱਪੜਾ ਹੈਗਾ ਜੀ, ਬਰਬਰੀ ਕੱਪੜਾ ਆ, ਇਹਦੇ ਨਾਲ ਚਨੌਨ ਦਾ ਦੁਪੱਟਾ ਹੈ ਜੀ,
ਠੀਕ ਆ ਜੀ, ਠੀਕ ਆ ਜੀ। ਲਓ ਵੀ ਚਨੌਨ ਦਾ ਦੁਪੱਟਾ ਆ ਗਿਆ ਨਾਲ, ਤੇ ਆਹ ਦੇਖੋ ਐਵੇਂ ਦੀ ਲੁੱਕ ਬਣੂਗੀ।
ਚਨੌਨ ਦਾ ਦੁਪੱਟਾ।
ਤੇ ਕੀ ਰੇਟ ਰਹਿ ਜਾਂਦਾ ਬਾਈ ਇਹਨਾਂ ਦਾ?
ਇਹ ਭਾਜੀ ਜਿਹੜਾ ਹੈਗਾ ਜੀ ਮਾਰਕੀਟ ਰੇਟ ਛੇ ਸੌ ਪੰਜਾਹ ਆ, ਆਪਾਂ ਕੋਲ ਚਾਰ ਸੌ ਪੰਜਾਹ ਰੁਪਏ ਦਾ ਪੈਣਾ।
ਲਓ ਵੀ ਚਾਰ ਸੌ ਪੰਜਾਹ ਦਾ।
ਜਿਹੜਾ ਆ ਹੈਗਾ ਪਿਓਰ ਕਰੇਪ ਆ, ਇਹ ਪੈਣਾ ਆਪਾਂ ਨੂੰ ਛੇ ਸੌ ਪੰਜਾਹ ਰੁਪਏ ਦਾ।
ਹਾਂਜੀ, ਠੀਕ ਆ ਜੀ।
ਬਰਬਰੀ ਹੈਗਾ ਅੱਠ ਸੌ ਪੰਜਾਹ ਰੁਪਏ ਦਾ।
ਬਰਬਰੀ ਅੱਠ ਸੌ ਪੰਜਾਹ ਦਾ।
ਹਾਂਜੀ, ਬਰਮਾਨੀ ਕੱਟ ਪੀਸ ਸਟੋਰ,
ਠੀਕ ਹੈ, ਨਾਈਆਂ ਵਾਲਾ ਚੌਕ, ਬਰਮਾਨੀ ਕੱਟ store Phagwara.
cut piece store Phagwara.
ਲਓ ਜੀ, ਲਓ ਵੀ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਆਪਾਂ ਕਲੈਕਸ਼ਨ ਦਿਖਾਉਣੇ ਆ, ਜਿਵੇਂ ਹਨਾ ਆਹ ਪਏ ਨੇ। ਲਓ ਵੀ ਸੂਟਾਂ ਦੀ ਕਲੈਕਸ਼ਨ ਦੇਖ ਸਕਦੇ ਹੋ, ਤੇ ਅਲੱਗ-ਅਲੱਗ ਤੁਹਾਨੂੰ ਇੱਥੇ ਸੂਟ ਜਿਹੜੇ ਮਿਲ ਜਾਣਗੇ, ਤੇ ਦੁਕਾਨਾਂ ਬਹੁਤ ਸਾਰੀਆਂ ਤੁਹਾਨੂੰ ਸੂਟਾਂ ਦੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਲਓ ਵੀ,
मेरा बनाना है, ब्राइडल लहंगा बनाना है, वो इस तरीके से लहंगा बनता है।
ਲਓ ਵੀ ਜੇ ਤੁਸੀਂ ਲਹਿੰਗੇ ਲੂੰਗੇ ਬਣਾਉਣੇ ਨੇ ਤਾਂ ਉਹ ਵੀ ਤੁਹਾਨੂੰ ਇਹ ਬਾਜ਼ਾਰ ਦੇ ਵਿੱਚੋਂ ਮਿਲ ਜੂ। ਲਓ ਵੀ ਜਿਵੇਂ ਆਹ ਦੇਖੋ ਬਾਈ ਦਿਖਾ ਰਿਹਾ ਆਪਾਂ ਨੂੰ।
ये देखो सर, नाइस फैब्रिक है, ये बॉर्डर वाला है सर।
ਠੀਕ ਆ ਜੀ,
इसमें आप वो लहंगा बना सकते हो, फ्रॉक बना सकते हो, सेट पीस जो मर्जी वो आप ये चीज़ बना सकते हो।
ਠੀਕ ਹੈ। ਲਓ ਵੀ
अदरवाइज इसमें सर आपके पास ऑप्शन भी है, बट अगर ये चीज़ नहीं बनाना सोच रहे हो, अपने अकॉर्डिंग कोई कलर्स लगाना चाहते हो तो वाइट में हमारे पास ऑप्शन होता है।
ਹੂੰ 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 ਓਕੇ ਓਕੇ, ਵਾਈਟ ਦੇ ਵਿੱਚ ਵੀ ਤੁਹਾਨੂੰ ਮਿਲ ਜੂ।
हाँ जी, जिस तरह के सर ये आप, मैं दिखाता हूँ आपको, ये वाली चीज़ है, इसमें आप अपने अकॉर्डिंग डाई करा सकते हो कोई भी कलर्स।
ਲਓ ਵੀ ਤੇ ਵਾਈਟ। ਠੀਕ ਆ ਜੀ। ਇਹ ਕੱਪੜਾ ਕਿਹੜਾ ਰਹਿ ਜਾਂਦਾ ਵੀਰੇ?
हाँ जी सर, ये सर कोई नहीं, इसका तो
ਅੱਛਾ,
सबका प्राइस डिफरेंट डिफरेंट होता है।
ਓਕੇ ਓਕੇ,
जैसा कि ये सर सिक्स हंड्रेड पर मीटर से स्टार्टिंग होता है विद डाई के साथ में।
ਠੀਕ ਆ ਜੀ, ਠੀਕ ਆ ਜੀ।
हाँ जी, वैसे टू थाउजेंड का सूट पड़ जाता है सर ये।
ਸਿਕਸ ਹੰਡਰਡ। ਓਕੇ ਓਕੇ, ਠੀਕ ਹੈ, ਠੀਕ।
हाँ जी सर।
ਇਹ ਵਾਈਟ 'ਚ ਸਾਰੀ ਕਲੈਕਸ਼ਨ ਆ ਗਈ ਨਾ ਇਹ?
हाँ जी सब वाइट में सब कलेक्शन होती है भैया। आजकल एक सिमर है, बहुत ज़्यादा ट्रेंडिंग में चल रही है अभी आजकल, फ्लेक्सिबल कपड़ा होता है।
ਓਕੇ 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 ਓਕੇ।
हाँ जी,
ਲਓ ਜੀ, ਤੇ ਬਾਕੀ ਆਹ ਦੇਖੋ ਸਾਰੀ ਕਲੈਕਸ਼ਨ ਬਾਈ।
बाकी आर्टिकल बहुत है अपने पास वैरायटी की।
ਲਓ ਵੀ, ਆਹ ਸਾਰੀ ਕਲੈਕਸ਼ਨ ਤੁਹਾਨੂੰ ਦੇਖੋ। ਲਓ ਵੀ, ਸ਼ਹਿਰ ਫਗਵਾੜੇ 'ਚੋਂ ਦੇਖਣ ਨੂੰ ਮਿਲ ਜੂਗੀ।
आजकल भैया ये वाली चीज़ भी बहुत ज़्यादा ट्रेंडिंग में चली हुई है।
ਹਾਂਜੀ,
कराची बॉर्डर है, पोजीशन प्रिंट पर आता है।
ਕਰਾਚੀ ਬੋਡੀ। ਓਕੇ ਓਕੇ
हाँ जी सर।
ਲਓ ਵੀ, ਤੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਜਿਹੜੇ ਸੂਟ ਸ਼ਹਿਰ ਫਗਵਾੜੇ 'ਚੋਂ ਮਿਲ ਜਾਣਗੇ।
हाँ जी,
ਲਓ ਵੀ, ਦੇਖੋ ਕਲੈਕਸ਼ਨ। ਬਾਕੀ ਆਹ ਦੇਖੋ ਸਾਰੀ ਕਲੈਕਸ਼ਨ ਇੱਧਰ। ਲਓ ਜੀ,
अगर भाई की वीडियो कोई देख कर आता है उसके लिए स्पेशली डिस्काउंट होगा।
ਲਓ ਵੀ ਭਾਈ, ਬਾਈ ਨੇ ਹੋਰ ਕਹਿਤਾ, ਬਾਈ ਕਹਿੰਦਾ ਜਿਹੜਾ ਵੀਡੀਓ ਦੇਖ ਕੇ ਆਊਗਾ ਉਹਨੂੰ ਸਪੈਸ਼ਲ ਡਿਸਕਾਊਂਟ ਆ। ਚੱਕੋ ਬਈ, ਹੁਣ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈ ਕੋਲ ਪਹੁੰਚੋ।
हाँ जी बिल्कुल जी बिल्कुल।
ਲਓ ਵੀ ਬਾਈ, ਦੁਕਾਨ ਦਾ ਨਾਮ ਬੋਲ ਦੇ ਕਰਾ ਹੁਣ।
भाजी मेरी दुकान का नाम हैगा वरुण कट पीस, सिमरा कट पीस।
ਓਕੇ ਵੀਰੇ, ਲੈ ਵੀ ਜਿਹੜਾ ਆਇਆ ਹੁਣ ਆਫਰ ਦਈ, ਠੀਕ ਆ ਫਿਰ ਹੁਣ।
हाँ जी, नैये वाला चौक है। ਹਾਂਜੀ ਹਾਂਜੀ ਭਾਜੀ, ਜਿਹੜਾ ਬੰਦਾ ਭਾਜੀ ਦੀ ਵੀਡੀਓ ਦੇਖ ਕੇ ਆਊਗਾ ਉਹਨੂੰ ਸਪੈਸ਼ਲ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ।
ਹਾਂ, ਲਓ ਵੀ, ਠੀਕ ਆ ਜੀ।
ਠੀਕ ਹੈ ਜੀ। ਜਿਹੜੀ ਭਾਜੀ ਦੀ ਵੀਡੀਓ ਦੇਖਦੇ ਆ ਉਹ ਵੱਧ ਤੋਂ ਵੱਧ ਲਾਈਕ ਕਰੇ, ਸ਼ੇਅਰ ਕਰੇ, ਕਮੈਂਟ ਕਰੇ ਤੇ ਜੇ ਭਾਜੀ ਦੀ ਵੀਡੀਓ ਕੋਈ ਦੇਖ ਕੇ ਆਊਗਾ ਉਹਨੂੰ ਆਪਾਂ ਵੀਹ ਪਰਸੈਂਟ ਲੈਸ ਕਰਾਂਗੇ।
ਲਓ ਜੀ, ਲਓ ਵੀ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਆਪਾਂ ਕਲੈਕਸ਼ਨ ਤੇ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾ ਰਹੇ ਆ ਸ਼ਹਿਰ ਫਗਵਾੜੇ ਦੇ, ਜਿਵੇਂ ਆਹ ਪਏ ਨੇ। ਲਓ ਵੀ, क्या प्राइस है भैया इनका, इसका?
इसका मैम ये नौ सौ रुपये मीटर है, ये आठ सौ, ये सात सौ और ये छः सौ रुपये।
ਓ ਠੀਕ ਆ, ਓਕੇ। ਲਓ ਵੀ, ਬਾਕੀ ਆਹ ਪਏ ਨੇ ਸੂਟ ਅੱਗੇ ਹੈ ਨਾ। ਐਵੇਂ ਦੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਦੇਖਣ ਨੂੰ ਮਿਲ ਜੂਗੀ, ਜਿਵੇਂ ਆਹ ਪਏ ਨੇ ਇੱਧਰ। ਲਓ ਵੀ, ਤੇ ਆਹ ਤੁਹਾਨੂੰ ਸਾਰੀ ਕਲੈਕਸ਼ਨ ਸ਼ਹਿਰ ਫਗਵਾੜੇ 'ਚ ਦੇਖਣ ਨੂੰ ਮਿਲ ਜੂ। ਕਿਆ ਪ੍ਰਾਈਸ ਹੈ ਭਈਆ ਇਨਕਾ?
ਫਾਈਵ ਹੰਡਰਡ का सूट है पूरा।
ਪੰਜ ਸੌ ਦਾ ਸੂਟ ਆ ਜੀ। ਲਓ ਵੀ, ਤੇ ਬਾਕੀ ਅੱਗੇ ਚੱਲਦੇ ਆ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਮਾਰਕੀਟ ਆਪਾਂ। ਤੇ ਕਾਫੀ ਵੱਡੀ ਮਾਰਕੀਟ ਆ ਇਹ ਤੇ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਸੂਟਾਂ ਦੀ ਇੱਥੇ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਪਈਆਂ ਨੇ ਹਨਾ। ਲਓ ਵੀ, ਆਹ ਪਏ ਨੇ ਸੂਟ ਤੇ ਐਵੇਂ ਦੇ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ, ਲੇਡੀ ਦੇ ਸੂਟ। ਲਓ ਵੀ, ਕਿਆ ਪ੍ਰਾਈਸ ਹੈ ਭਈਆ ਇਸਕਾ? ਸਾਢੇ ਸੱਤ ਸੌ। ਲਓ ਜੀ, ਇਹ ਪੰਜ ਸੌ ਹੈ। ਲਓ ਵੀ, ਆਹ ਪੰਜ ਸੌ ਆ। ਬਾਕੀ ਆਹ ਸਾਰੀ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ। ਤੇ ਅੱਗੇ ਆ ਗਏ, ਲਓ ਵੀ, ਲਹਿੰਗੇ। ਲਓ ਵੀ, ਆਹ ਸਾਰੀ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਤੇ ਆਹ ਪਏ ਨੇ। ਲਓ ਵੀ, क्या प्राइस है भैया इनका?
ਅਲੱਗ ਅਲੱਗ ਰੇਟ 'ਚ ਬਾਈ, ਅਲੱਗ ਅਲੱਗ ਰੇਟ 'ਚ ਆ, ਤਿੰਨ ਹਜ਼ਾਰ, ਪੈਂਤੀ ਸੌ, ਅਲੱਗ ਅਲੱਗ ਰੇਟ 'ਚ ਆ।
ਓਕੇ, ਠੀਕ ਹੈ, ਠੀਕ ਹੈ ਜੀ। ਲਓ ਵੀ,
ਅੰਦਰ ਵਧੀਆ ਹੈਗੇ, ਹੋਰ ਵੀ ਹੈਗੇ, ਘੱਟ ਰੇਂਜ 'ਚ ਵੀ ਹੈਗੇ।
ਜੁੱਤੀਆਂ ਹੈ ਨਾ, ਐਵੇਂ ਦੀ ਸਾਰੀ ਮਾਰਕੀਟ ਹੈ ਇਹ, ਜਿਵੇਂ ਤੁਸੀਂ ਦੇਖ ਸਕਦੇ ਹੋ। ਦੋਨੋਂ ਸਾਈਡ ਆ ਮਾਰਕੀਟ ਇਹ ਤੇ ਤੁਹਾਨੂੰ ਆਪਾਂ ਦੋਨੋਂ ਸਾਈਡ ਦਿਖਾਵਾਂਗੇ ਹੈ ਨਾ। ਲਓ ਵੀ, ਤੇ ਅੱਗੇ ਆ ਗਏ ਬੈਗ ਵੱਡੇ। ਬਾਕੀ ਆ ਗਏ ਗਰਮ ਕੱਪੜੇ ਹੈ ਨਾ। ਲਓ ਵੀ, ਆ ਗਏ ਗਰਮ ਕੱਪੜੇ ਸਾਰੇ ਬੱਚਿਆਂ ਦੇ ਵੀਰੇ, ਬੱਚਿਆਂ ਦੇ। ਲਓ ਵੀ, ਬੱਚਿਆਂ ਦੇ ਆ ਗਏ ਤੇ ਅੱਗੇ ਬੈਗ ਆ ਗਏ ਜਿਵੇਂ ਹੈ ਨਾ। ਤੇ ਆਹ ਦੇਖੋ ਸਾਰੇ ਤੇ ਆਹ ਆ ਗਏ ਸੌ ਲੱਗੇ। ਲਓ ਵੀ, ਤੇ ਅੱਗੇ ਚੱਲਦੇ ਆ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। ਬਾਕੀ ਆਹ ਜਿਵੇਂ ਜਰਾਬਾਂ ਆ ਗਈਆਂ ਹਨਾ, ਤੇ ਆਹ ਲੇਡੀਜ਼ ਸੂਟ ਆ ਗਏ ਜੀ ਅੱਗੇ। ਲਓ ਵੀ, ਕੀ ਰੇਟ ਆ ਬਾਈ ਜੀ ਸੂਟਾਂ ਦਾ? ਸਾਢੇ ਤਿੰਨ ਸੌ। ਲਓ ਜੀ, ਆਹ ਤੁਹਾਨੂੰ ਲੇਡੀਜ਼ ਸੂਟ ਸਾਢੇ ਤਿੰਨ ਤਿੰਨ ਸੌ ਦੇ ਮਿਲ ਜਾਣਗੇ। ਤੇ ਜਿਵੇਂ ਬਾਈ ਉਹਨਾਂ ਨੇ ਲਿਖ ਕੇ ਵੀ ਦਿਖਾਇਆ ਹੋਇਆ ਨਾ। ਬਾਕੀ ਆਹ ਕਲੈਕਸ਼ਨ ਪਈ ਆ ਇੱਧਰ ਹੋਰ, ਤੇ ਅੱਗੇ ਦਿਖਾਉਂਦੇ ਆ ਹੋਰ। ਲਓ ਵੀ, ਤੇ ਆਹ ਦੇਖੋ ਸਾਰਾ ਇੱਧਰ ਸਿਆਲਾਂ ਦਾ ਕੱਪੜਾ ਹਨਾ। ਲਓ ਵੀ, ਲਓ ਵੀ, ਕੀ ਰੇਟ ਆ ਬਾਈ ਜੀ? ਡੇਢ ਸੌ। ਲਓ ਵੀ, ਆਹ ਡੇਢ ਸੌ ਰੁਪਈਏ। ਲਓ ਵੀ, ਤੇ ਬਾਕੀ ਅੱਗੇ ਟੋਪੀਆਂ, ਬੈਲਟਾਂ ਹਨਾ, ਐਵੇਂ ਤੁਹਾਨੂੰ ਸਾਰਾ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂ ਕੱਪੜਾ। ਤੇ ਅੱਗੇ ਕਾਫੀ ਕਲੈਕਸ਼ਨ ਆ ਗਈ। ਲਓ ਵੀ, ਲੋਰਾਂ ਆ ਗਈਆਂ, ਜਿਵੇਂ ਪੈਂਟਾਂ ਆ ਗਈਆਂ ਹਨਾ। ਲਓ ਵੀ, ਐਵੇਂ ਦੀ ਸਾਰੀ ਮਾਰਕੀਟ ਆ ਇਹ ਸ਼ਹਿਰ ਫਗਵਾੜੇ ਦੀ। ਤੇ ਚੱਲਦੇ ਹਾਂ ਅੱਗੇ। ਲਓ ਵੀ, ਤੇ ਆਹ ਆ ਗਏ ਕੰਬਲ। ਲਓ ਵੀ, ਕੰਬਲ ਆ ਗਏ ਅੱਗੇ ਤੇ ਸੂਟ। ਲਓ ਵੀ, ਸਿਨੇਮਾ ਰੋਡ ਫਗਵਾੜਾ, ਤੁਸੀਂ ਇਹ ਮਾਰਕੀਟ ਦਾ ਨਾਮ ਪੁੱਛ ਕੇ ਇਹ ਮਾਰਕੀਟ 'ਚ ਪਹੁੰਚ ਸਕਦੇ ਹੋ। ਤੇ ਆ ਬਾਕੀ ਸਾਰੀ ਕਲੈਕਸ਼ਨ ਦੇਖ ਸਕਦੇ ਹੋ ਨਾ। ਆਹ ਆ ਗਈ ਅੱਗੇ ਸੇਲ ਦੋ ਸੌ ਰੁਪਏ। ਲਓ ਵੀ, ਦੋ ਸੌ ਰੁਪਏ, ਸਿਰਫ ਦੋ ਸੌ ਰੁਪਏ ਦਾ ਤੁਹਾਨੂੰ। ਲਓ ਜੀ, ਬਾਕੀ ਅੱਗੇ ਦੇਖੋ ਸਾਰੀ ਕਲੈਕਸ਼ਨ ਹੈ ਨਾ। ਲਓ ਜੀ, ਤੇ ਆਹ ਦੇਖੋ ਸਾਰਾ ਇੱਧਰ ਨਾ, ਤੇ ਆਹ ਆ ਗਈ ਜੁੱਤੀਆਂ, ਚੱਪਲਾਂ, ਬੂਟ ਹੈ ਨਾ। ਲਓ ਵੀ, ਬਾਕੀ ਐਵੇਂ ਦੀ ਸਾਰੀ ਮਾਰਕੀਟ ਰਹਿ ਜੂ ਇਹ। ਲਓ ਵੀ, ਤੇ ਜਰਾਬਾਂ, ਤੇ ਬਾਕੀ ਆ ਗਏ ਬੈਗ। ਲਓ ਵੀ, ਆਹ ਬੈਗ ਆ ਗਏ ਨਾ। ਤੇ ਅੱਗੇ ਜਰਾਬਾਂ, ਜਿਵੇਂ ਗਰਮ ਕੱਪੜੇ ਹੈ ਨਾ। ਲਓ ਵੀ, ਬਾਕੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ। ਲਓ ਵੀ, ਅੱਗੇ ਆ ਗਈ ਪ੍ਰਿੰਸ ਦੀ ਹੱਟੀ, ਤੇ ਆਹ ਆ ਗਈ ਕਲੈਕਸ਼ਨ ਸਾਰੀ ਹੈ ਨਾ। ਲਓ ਵੀ, ਤੇ ਆਹ ਦੇਖ ਸਕਦੇ ਹੋ ਨਾ। ਲਓ ਵੀ, ਤੇ ਕਾਫੀ ਵੱਡੀ ਮਾਰਕੀਟ ਹੈ ਇਹ ਸ਼ਹਿਰ ਫਗਵਾੜੇ ਦੀ। ਬਾਕੀ ਬੈਗ ਵਗੈਰਾ ਮਿਲ ਜਾਣਗੇ ਤੁਹਾਨੂੰ ਹੈ ਨਾ। ਲਓ ਵੀ, ਦੇਖ ਸਕਦੇ ਹੋ, ਤੇ ਆਹ ਸਾਰੇ ਤੁਹਾਨੂੰ ਬੈਗ ਮਿਲ ਜਾਣਗੇ ਨਾ। ਬਾਕੀ ਪਰਸ ਵਗੈਰਾ ਵੀ ਮਿਲ ਜਾਣਗੇ। ਲਓ ਵੀ, ਆਹ ਲੋਰਾਂ ਆ ਗਈਆਂ ਅੱਗੇ। ਤੇ ਆਹ ਦੇਖੋ ਸਾਰੀ ਕਲੈਕਸ਼ਨ ਹੈ ਨਾ। ਤੇ ਦਿਖਾ ਰਿਹਾ ਤੁਹਾਨੂੰ ਸਾਰੀ ਮਾਰਕੀਟ ਆਪਾਂ ਸ਼ਹਿਰ ਫਗਵਾੜੇ ਦੀ। ਲਓ ਵੀ, ਲਓ ਵੀ, ਅੱਗੇ ਵੀ ਤੁਹਾਨੂੰ ਹੋਰ ਬਹੁਤ ਸਾਰਾ ਕੱਪੜਾ ਮਿਲ ਜੂ ਦੇਖਣ ਨੂੰ। ਤੇ ਐਵੇਂ ਦੀ ਸਾਰੀ ਇਹ ਮਾਰਕੀਟ ਆ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ ਸ਼ਹਿਰ ਫਗਵਾੜੇ ਦੀ। ਬਾਕੀ ਵੀਡੀਓ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਬਾਕੀ ਹੋਰ ਵੀ ਤੁਹਾਨੂੰ ਜੈਂਟਸ ਕੱਪੜੇ ਜਿਵੇਂ ਹੈ ਨਾ, ਉਹ ਵੀ ਮਿਲ ਜਾਣਗੇ। ਜਿਵੇਂ ਆਹ ਦੇਖੋ। ਲਓ ਵੀ, ਤੇ ਐਵੇਂ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ। ਤੇ ਆਹ ਪਏ ਨੇ ਸੂਟ। ਲਓ ਵੀ, ਤੇ ਆਹ ਸੂਟ ਆ ਗਏ। ਕੀ ਰੇਟ ਆ ਜੀ ਇਹਨਾਂ ਦਾ? ਪੰਜ ਸੌ ਰੁਪਏ। ਲਓ ਵੀ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਆਹ ਸੂਟ ਮਿਲ ਜੂਗਾ ਫਗਵਾੜੇ ਦੀ ਮਾਰਕੀਟ ਦੇ ਵਿੱਚੋਂ। ਬਾਕੀ ਬਹੁਤ ਸਾਰੀ ਕਲੈਕਸ਼ਨ ਜਿਵੇਂ ਤੁਸੀਂ ਦੇਖ ਸਕਦੇ ਹੋ ਪਈ ਆ ਨਾ। ਲਓ ਜੀ, ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ। ਤੇ ਆਹ ਦੇਖੋ ਸਾਰੀ ਕਲੈਕਸ਼ਨ।
ਲਓ ਵੀ, ਬਾਕੀ ਆਹ ਜਵੈਲਰੀ ਵਗੈਰਾ ਆ ਗਈ ਇੱਧਰ, ਹਨਾ। ਤੇ ਲਓ ਵੀ, ਸੇਲ ਪੰਜ ਸੌ, ਪੰਜ ਸੌ। ਲਓ ਵੀ, ਤੇ ਆ ਵੀ ਪੰਜ ਸੌ। ਲਓ ਵੀ, ਤੇ ਬਾਕੀ ਵੀਡੀਓ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਐਵੇਂ ਦੀ ਤੁਹਾਨੂੰ ਕਲੈਕਸ਼ਨ। ਤੇ ਆਹ ਆ ਗਿਆ ਜੀ ਜਾਗੋ ਦਾ ਸਮਾਨ, ਤੁਹਾਨੂੰ ਜਾਗੋ ਦਾ ਸਮਾਨ ਵੀ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਲਓ ਜੀ, ਲਓ ਵੀ, ਅੱਗੇ ਹੋਰ ਇਹ ਮਾਰਕੀਟ ਸ਼ੁਰੂ ਹੋ ਗਈ। ਜਿਵੇਂ ਆਹ ਦੇਖੋ ਇੱਧਰ ਸੈਂਟਾ ਕਲੌਜ ਵਾਲੀ ਹੈ ਨਾ, ਡਰੈਸਾਂ ਬੱਚਿਆਂ ਵਾਲੀਆਂ। ਬਾਕੀ ਆਹ ਦੇਖੋ ਸਾਰਾ, ਹਨਾ। ਲਓ ਵੀ, ਤੇ ਆ ਗਈਆਂ ਜਰਾਬਾਂ, ਤੇ ਅੱਗੇ ਜਿਵੇਂ ਆ ਗਈਆਂ ਲੋਅਰਾਂ। ਲਓ ਵੀ, ਗਰਮ ਲੋਅਰਾਂ ਆ ਗਈਆਂ ਨਾ। ਬਾਕੀ ਕੋਟੀਆਂ ਤੇ ਐਵੇਂ ਦੀ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂ। ਲਓ ਵੀ, ਆਹ ਸੂਟ ਆ ਗਏ ਤੇ ਕੰਬਲ ਆ ਗਏ ਅੱਗੇ, ਹੈ ਨਾ। ਲਓ ਵੀ, ਤੇ ਆਹ ਦੇਖੋ। ਲਓ ਵੀ, ਫੇਰ ਆ ਗਏ ਅੱਗੇ ਲਹਿੰਗੇ, ਸੂਟ, ਸਾੜੀਆਂ, ਹਨਾ। ਬਹੁਤ ਸਾਰੀ ਕਲੈਕਸ਼ਨ ਜਿਹੜੀ ਤੁਹਾਨੂੰ ਉਹ ਦੇਖਣ ਨੂੰ ਮਿਲ ਜੂਗੀ। ਲਓ ਵੀ, ਬਾਕੀ ਆਹ ਦੇਖੋ, ਤੇ ਬਹੁਤ ਵੱਡੀ ਮਾਰਕੀਟ ਆ ਕੱਪੜੇ ਦੀ ਸ਼ਹਿਰ ਫਗਵਾੜੇ ਵਿੱਚ ਵੀ, ਹਨਾ। ਲਓ ਵੀ, ਆਹ ਆ ਗਏ ਜਿਵੇਂ, ਹਨਾ। ਲਓ ਵੀ, ਤੇ ਤੁਸੀਂ ਸਿਨੇਮਾ ਰੋਡ ਫਗਵਾੜਾ ਪੁੱਛ ਕੇ ਮਾਰਕੀਟ ਦੇ ਵਿੱਚ ਪਹੁੰਚ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ, ਆਹ ਦੇਖੋ ਸਾਰਾ, ਹਨਾ। ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਸਾਰਾ ਬਾਜ਼ਾਰ ਫਗਵਾੜੇ ਸ਼ਹਿਰ ਦਾ। ਲਓ ਵੀ, ਤੇ ਆਹ ਆ ਗਏ ਜਿਵੇਂ ਸੂਟ। ਲਓ ਵੀ, ਤੇ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਲਓ ਵੀ, ਆਹ ਆ ਗਏ ਸੂਟ। ਬਾਕੀ ਲਓ ਵੀ, ਤੇ ਆਹ ਆ ਗਈਆਂ ਲੋਅਰਾਂ, ਬਾਕੀ ਮੋਟੇ ਕੱਪੜੇ, ਹਨਾ। ਲਓ ਵੀ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।